ਸਾਡੇ ਕਿੰਨੀਆਂ ਜਗ੍ਹਾ ਤੇ ਮਸਲੇ ਹੋਏ
ਜੀ, ਆਪਾਂ ਤੁਹਾਨੂੰ ਜਾਣਦੇ ਆ।
ਤੁਸੀਂ ਗਾਰੰਟੀ ਪਾ ਦੋਗੇ, ਦਵਾਓਗੇ ਤੁਸੀਂ ਵਾਪਸ ਪੈਸੇ ਵਾਪਸ? 50,000 ਰੁਪਇਆ ਉਹਨਾਂ ਕੋਲ ਦਵਾਓਗੇ ਵਾਪਸ ਸਾਨੂੰ ਬਾਅਦ ਵਿੱਚ? ਮੈਂ ਕਹਿ ਦਿੰਦਾ ਜੀ, ਤੁਸੀਂ ਆਹੀ ਕਹਿ ਸਕਦੇ ਹੋ, ਚਿੱਠੀ ਲਿਖ ਕੇ ਦੇ ਦਿਓ, ਮੈਂ ਤੁਹਾਡੀ ਲਵਾ ਦਿੰਦਾ। ਆਹੀ ਕਹੋਗੇ ਨਾ, ਆਹੀ ਤੁਸੀਂ ਕਹਿ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕਹਿਣਾ ਮੈਡਮ ਨਹੀਂ ਮੰਨੀ, ਟੀਮ ਨਹੀਂ ਮੰਨੀ, ਆਪਾਂ ਕਿੱਥੇ ਜਾਵਾਂਗੇ?
ਮੇਅਰ ਸਾਹਿਬ, ਤੁਹਾਨੂੰ ਕੁਝ ਨਹੀਂ ਪਤਾ। ਇੱਥੋਂ ਦੇ ਮੁਲਾਜ਼ਮ ਆ ਨਾ, ਅੱਧੇ ਅੱਧੇ ਪੈਸੇ ਲੈ ਆਏ ਆ ਦੁਕਾਨਾਂ ਵਾਲਿਆਂ ਕੋਲ। ਅਸੀਂ ਤਦ ਕਲਪਦੇ ਪਏ ਤੁਹਾਨੂੰ।
ਤੁਸੀਂ ਸਾਰੇ ਤੁਸੀਂ
ਸਿਆਪਾ ਹੀ ਇਹਨਾਂ ਦਾ, ਸਿਆਪਾ ਹੀ ਇਹਨਾਂ ਪਹੁੰਚੇ ਕੰਮ ਹੀ
ਹਾਂਜੀ, ਬਸ। ਸਾਰੇ ਵਿਕੇ ਪਏ ਆ ਜੀ, ਸਾਰੇ
ਭਾਜੀ, ਇੱਕ ਮਿੰਟ ਸਾਈਡ ਤੇ।
ਪਲੀਜ਼, ਇੱਕ ਮਿੰਟ ਵੀਰ ਜੀ। ਭਾਜੀ, ਤੁਹਾਨੂੰ ਪਤਾ ਹੀ ਨਹੀਂ ਹੈ, ਅੱਧੇ ਅੱਧੇ ਪੈਸੇ ਮੁਲਾਜ਼ਮ ਲੈ ਆਏ ਆ।
ਦੁਕਾਨਦਾਰ ਆਪ ਖੁਦ ਕਹਿੰਦੇ ਆ ਸਾਹਿਬ, ਆ ਸਿਆਪੇ ਦੀ ਗੱਲ ਜਰਾ ਕਰੀ
ਇਹਨਾਂ ਨੇ ਪੁੱਛਿਆ ਕਿ ਕੀ ਹੋਣ ਡਿਆ। ਮੈਂ ਤੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਵੀ ਕਿਹਾ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਜਿਹੜੇ ਆ,
ਅਸੀਂ ਤੇ ਕਹਿੰਦੇ ਲੈ ਆਏ ਅੱਧੇ ਅੱਧੇ
ਅੱਧੇ ਅੱਧੇ ਪੈਸੇ ਲੈ
ਨਹੀਂ ਹੋਣ ਦਿੰਦੇ। ਹਰ ਵਾਰੀ ਇਹ ਖਰਾਬ ਕਰਦੇ ਆ। ਐਤਕੀ ਵੀ ਬੋਲੀ ਨੂੰ ਜਿਹੜਾ ਇਹਨਾਂ ਨੇ ਖਰਾਬ ਕਰਨ ਦੇ।
ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਜਿਨ੍ਹਾਂ ਦੁਕਾਨਾਂ ਲਾਈਆਂ, ਉਹ ਬਾਹਰ ਸਾਨੂੰ ਬੋਲ ਕੇ ਗਏ, ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਣਾ ਪਏਗਾ। ਫੇਰ ਨਾ ਕਿਉਂ ਗੱਲ ਹੈ?
ਅਸੀਂ ਪੈਸੇ ਕਿਸੇ ਨੂੰ ਨਹੀਂ ਦੇਣੇ।
ਅਸੀਂ ਪੈਸੇ ਕਿਸੇ ਨੂੰ ਦੇਣੇ।
ਅਸੀਂ ਅੰਮ੍ਰਿਤਸਰ ਰਹਿੰਦੇ ਜੀ, ਅਸੀਂ ਉੱਥੋਂ ਗੁੰਡਾਗਰਦੀ ਕਰਨ ਵਾਸਤੇ।
ਇੱਕ ਮਿੰਟ ਕਾਕੇ ਭਾ, ਉਹਨਾਂ ਨੇ ਧਮਕੀ, ਜਿਹੜੇ ਦੁਕਾਨਦਾਰ ਲੱਗੇ ਆ ਉੱਥੇ, ਉਹ ਸਾਨੂੰ ਧਮਕੀਆਂ ਲਾ ਗਏ।
ਉਹਨਾਂ ਕੋਲ ਪੈਸੇ ਕੌਣ ਲੈ ਗਿਆ?
ਉਹਨਾਂ ਕੋਲ ਪੈਸੇ ਮੁਲਾਜ਼ਮ ਲੈ ਗਏ। ਕਹਿੰਦੇ ਅੱਧੇ ਕਾਰਪੋਰੇਸ਼ਨ ਕਹਿੰਦੇ ਅੱਧੇ ਅੱਧੇ ਪੈਸੇ, ਹੁਣ ਨਾਂ ਨਹੀਂ ਕਿਸੇ ਦਾ ਲੈਂਦੇ, ਅੱਧੇ ਅੱਧੇ ਪੈਸੇ ਲੈ ਗਏ ਪਹਿਲੋਂ।
ਆ। ਸਾਨੂੰ ਜੱਜ ਸਾਹਿਬ ਪੁੱਛਦੇ ਜੀ, ਮੋਹਰ ਵਿਖਾਓ ਕਿਹੜੀ ਕਿਹੜੀ, ਕਿਹਨੂੰ ਪੈਸੇ ਦਿੱਤੇ ਜੇ, ਸਾਡੇ ਕੋਲ ਕੀ ਸਬੂਤ ਹੈਗਾ ਵਾ?
ਕਿਹੜੇ ਮੁਲਾਜ਼ਮ ਇੱਥੋਂ ਕਰਪਸ਼ਨ ਕਰਦੇ, ਕਿਹੜੇ ਇਕੱਠੇ?
ਸਾਨੂੰ ਨਾਂ ਨਹੀਂ, ਅਸੀਂ ਨਾਂ ਲੈ ਸਕਦੇ, ਨਾ ਕਿਸੇ ਨੂੰ ਸਾਨੂੰ ਪਤਾ ਵਾ।
ਇਹ ਮੈਂ ਤੁਹਾਨੂੰ
ਅਸੀਂ ਕਿ
ਦੁਕਾਨਦਾਰ ਕਹਿੰਦੇ
ਮੇਅਰ ਸਾਹਿਬ ਤੋਂ, ਮੇਅਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ। ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ, ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਹੈਗੇ, ਇਹਨਾਂ ਦੇ ਨਾਲ ਮੇਅਰ ਸਾਹਿਬ ਨਾਲ, ਉਹ ਕੋਈ ਨਹੀਂ ਹੈਗੇ। ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ, ਉਹ ਪੈਸੇ ਪਹਿਲਾਂ ਹੀ ਕਰ ਲੈਂਦੇ, ਮਹੀਨਾ ਕਰ ਲੈਂਦੇ, 15 ਦਿਨ ਕਰ ਲੈਂਦੇ, ਉਗਰਾਹੀਆਂ ਕਰ ਲੈਂਦੇ ਆ, ਜੋ ਕਿ ਸਰਕਾਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਅਸੀਂ ਬਾਹਰ, ਕੀ ਨਹੀਂ ਕੀਤਾ। ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਰਮਿੰਦਗੀ ਉਠਾਉਣੀ ਪੈਂਦੀ ਆ ਮੇਅਰ ਸਾਹਿਬ ਨੂੰ। ਅੱਜ ਰੌਲਾ ਪੈ ਰਿਹਾ ਵਾ, ਉਹਨਾਂ ਦੀ ਵਜ੍ਹਾ ਕਰਕੇ ਰੌਲਾ ਪੈ ਰਿਹਾ। ਵੇਖੋ ਜੀ, ਠੇਕਾ ਜੀ ਤੋਂ ਪਤਾ ਵੀ ਬੋਲੀ ਹੋਣੀ ਆ, ਸਰਕਾਰੀ ਜਗ੍ਹਾ ਵਾ। ਤੁਸੀਂ ਉੱਥੇ ਦੇ ਕਮੇਟੀ ਘਰ ਦੇ ਮਨਿੰਦੇ ਜੇ, ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੁਸੀਂ ਉੱਥੋਂ ਖਾਲੀ ਰੱਖੋ ਜਗ੍ਹਾ, ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਬੋਲੀ ਕਰਾਣੀ ਆ। ਠੀਕ ਆ ਜੀ।
ਖਾਲੀ ਹੈ ਹੀ ਨਹੀਂ, ਉਹਦੀ ਬੋਲੀ ਕਰਾ।
ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗ ਗਈਆਂ। ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ, ਦੱਸੋ? ਮੈਂ ਇੱਥੇ ਬਾਹਰ ਗੱਡੀ ਖਿਲਾਰਾਂ।
ਕੀ ਕੀਤਾ ਜੀ? ਬੋਲੀ ਅੱਜ ਰੱਖਤੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ। ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਕੈਂਸਲ ਹੋ ਰਹੀ ਹੈ, ਬੋਲੀ ਕੈਂਸਲ ਹੋ ਰਹੀ ਹੈ। ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ 50-50 ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਵਾਪਸ, ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਇਹਨਾਂ ਨੂੰ ਪਤਾ ਜੀ, ਇਹ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਸਾਨੂੰ ਕੀ ਪਤਾ ਜੀ।
ਲਿਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਤਾਂ ਚੈੱਕ ਰਾਹੀਂ ਦਵਾਂਗੇ ਪੈਸੇ।
ਤੇ ਹੁਣ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ। ਹੁਣ ਸਾਡੇ ਪੈਸੇ ਨਹੀਂ ਵਾਪਸ।
ਸੁਪਰਡੈਂਟ ਕਹਿੰਦੇ
ਉਹ ਸਾਰੇ ਬੈਠੇ, ਦੁਕਾਨਦਾਰ ਬੈਠੇ ਜੀ, ਜਾ ਕੇ ਦੇਖੋ, ਸਾਰੀ ਸਾਰੀ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਬੈਠੇ ਆ।
ਉੱਥੋਂ ਪੈਸੇ ਲਏ ਤੇ ਦੁਕਾਨਾਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ।
ਉਹ
50,000 ਰੁਪਇਆ ਜੀ।
ਇਹ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਹੈ?
ਬਿਲਕੁਲ ਨਹੀਂ। ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ, ਸਲਿੱਪਾਂ ਦਿੱਤੀਆਂ, ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਦਿੱਤੀਆਂ ਇਹਨਾਂ ਨੇ ਤੁਹਾਨੂੰ? ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਵਾਪਸ।
ਤੁਹਾਨੂੰ ਉਹ ਵੀ ਜਦੋਂ ਬਣਨਗੇ।
ਹਾਂ।
ਦੂਜੀ ਗੱਲ ਜਦੋਂ ਅਸੀਂ ਆਵਾਂਗੇ ਨਾ, ਜਦੋਂ ਅਸੀਂ ਆਵਾਂਗੇ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ, ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ।
ਚੈੱਕ ਕਰਾਈ ਵਾਪਸ ਕਰਾਂਗੇ।
ਮਤਲਬ ਫੇਰ ਆਵਾਂਗੇ, ਫੇਰ ਦੁਬਾਰਾ ਆਓ, ਦੋ ਦੋ ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ।
ਅੱਛਾ, ਤੁਸੀਂ ਹੁਣੇ ਇੱਕ ਜ਼ਿਕਰ ਕੀਤਾ ਸੀ।
ਖਰਚਾ।
ਮੇਅਰ ਸਾਹਿਬ, ਅੱਜ ਕੀ ਹੋਇਆ ਜੀ ਮੀਟਿੰਗ ਜਿਹੜੀ ਇਹ ਬੋਲੀ ਸੀ ਅੱਜ?
ਬੋਲੀ ਦਾ ਜੀ, ਠੇਕੇਦਾਰਾਂ ਨੇ ਅੱਜ 23 ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਓਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਆ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਹੈ ਤੇ ਸਾਨੂੰ ਜਾਂ ਤੇ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਹੈ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਹੈ, ਜਦੋਂ ਕਿ 1-2 ਤਰੀਕ ਰੱਖਣੀ ਚਾਹੀਦੀ ਸੀ।
ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਪਏ।
ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੁੰਦੇ, ਤਾਂ ਹੀ ਇਹ ਸਾਰੇ ਅੜਿੱਕੇ ਜਿਹੜੇ ਆ ਇਹ ਪਾਉਂਦੇ ਆ।
ਕਿੰਨੀ ਕਰਪਸ਼ਨ ਦੇ ਦੋਸ਼ ਲੱਗਦੇ ਪਏ, ਕਿਹੜੇ ਅਫਸਰਾਂ ਦੇ ਲੱਗਦੇ ਆ?
ਇਹ ਵੇਖੋ, ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਛ, ਇੱਦਾਂ ਸਾਰੇ ਰਲ ਮਿਲ ਕੇ 10 ਕੁ ਮੁਲਾਜ਼ਮ ਲਾਏ ਸੀਗੇ। ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ, 16 ਲੱਖ ਰੁਪਈਆ ਉਹ ਮੇਰੀ ਟੇਬਲ 'ਤੇ ਦੇ ਕੇ ਗਏ ਤਾਂ ਉਹਨਾਂ ਨੂੰ ਬੋਲੀ ਤੋਂ ਪਹਿਲੋਂ ਪਹਿਲੋਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ। ਇਹਨਾਂ ਨੇ ਨਾ ਉਹਨਾਂ ਕੋਲ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂ ਗਾ ਕਿ ਸਾਨੂੰ ਪੈਸੇ ਨਹੀਂ ਮਿਲੇ। ਸਾਡਾ ਠੇਕੇਦਾਰਾਂ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ।
26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਗਏ, ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ। ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਵੀ ਉਹ ਪੈਸੇ ਨਹੀਂ ਦਿੰਦੇ? ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ, ਫਿਰ ਇਹਨਾਂ ਨੇ ਸਾਨੂੰ ਦੱਸਿਆ। ਇਹ
ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ। ਕੀ 50,000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਹੈ? ਜੇ ਲੈ ਸਕਦੀ ਹੈ ਤੇ ਕੀ ਉਹਨੂੰ ਕੱਚੀ ਪਰਚੀ ਦੇਣਾ ਜਾਇਜ਼ ਹੈ?
ਵੇਖੋ, ਇਹ ਜਿਹੜੇ ਕੰਮ ਨੇ ਨਾ, ਇਹ ਸਾਰੇ ਅਧਿਕਾਰੀਆਂ ਦੇ ਨੇ। ਸਾਡਾ ਕੰਮ ਤੇ ਇਹ ਹੈ ਕਿ ਸੁਚਾਰੂ ਢੰਗ ਨਾਲ ਬੋਲੀ ਹੋਵੇ, ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ। ਓਪਨ ਬੋਲੀ ਕਰਾਈ ਦੀ ਹੈ ਸਾਹਮਣੇ ਸਾਰਿਆਂ ਦੇ, ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਹੈ, ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਹੈ। ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ, ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਦੇ ਆ ਕਿ ਨਹੀਂ ਲੈ ਸਕਦੇ।
ਰੌਲਾ ਬੜਾ ਪਿਆ ਤੁਹਾਡੇ ਦਫ਼ਤਰ 'ਚ ਖਾਸ ਕਰਕੇ।
ਉਹ ਸਾਰੇ ਮੇਰੇ ਕੋਲ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ। ਤੇ ਉਹ ਫਿਰ ਜਿਹਨੇ ਚਾਹਿਆ, 23 ਬੰਦਿਆਂ ਨੇ ਪੈਸੇ ਜਮ੍ਹਾਂ ਕਰਾਏ ਸੀ। ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ। ਉਹਨੇ ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ, 14 ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ।
ਬੋਲੀ ਕੈਂਸਲ ਹੋ ਗਈ?
ਨਹੀਂ, ਕੈਂਸਲ ਨਹੀਂ ਹੋਈ, ਪੋਸਟਪੋਨ ਹੋਈ ਹੈ। ਪਰਸੋਂ 12 ਵਜੇ ਬੋਲੀ ਹੋਏਗੀ ਫਿਰ।